ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪ ਸਭ ਦਾ ਆਪਣੇ YouTube ਦੇ ਇਸ ਚੈਨਲ ਦੇ ਉੱਪਰ। ਤੇ ਅਸੀਂ ਬਹੁਤ ਲੰਬੇ ਸਮੇਂ ਤੋਂ, ਸਾਡੇ ਜਿਹੜੇ ਇਸ ਚੈਨਲ ਨੂੰ ਤਕਰੀਬਨ ਤਕਰੀਬਨ 6 ਸਾਲ ਜਿਹੜੇ ਉਹ ਪੂਰੇ ਹੋ ਗਏ ਨੇ। ਸੋ PSTET ਵੀ ਜਿਹੜਾ 2026 ਦੇ ਵਿੱਚ ਜਿਹੜਾ ਇਹ ਹੋਣ ਜਾ ਰਿਹਾ ਹੈ। ਸੋ ਅਸੀਂ PSTET ਨੂੰ ਲੈ ਕੇ ਪੂਰੀ ਜਿਹੜੀ ਗੱਲਬਾਤ ਹੈ, ਅੱਜ ਅਸੀਂ ਇਸ ਵੀਡੀਓ ਦੇ ਵਿੱਚ ਕਰਨੀ ਹੈ। ਜਿਵੇਂ ਕਿ ਅਸੀਂ ਪਹਿਲਾਂ ਵੀ ਆਪਣੇ ਇਸ ਚੈਨਲ ਦੇ ਉੱਪਰ ਬਹੁਤ ਸਾਰੀਆਂ ਗੱਲਾਂ PSTET, master cadre, ਉਹਨਾਂ ਦੀ ਸਕਰੂਟਨੀ ਨੂੰ ਲੈ ਕੇ, ਹੋਰ ਇਨਫੋਰਮੇਸ਼ਨਸ ਨੂੰ ਲੈ ਕੇ ਅਸੀਂ ਹਮੇਸ਼ਾ ਹੀ ਕਰਦੇ ਆ ਰਹੇ ਹਾਂ। ਸੋ ਹੁਣ ਵੀ ਅਸੀਂ PSTET ਤੇ ਗੱਲਬਾਤ ਜਿਹੜੀ ਉਹ ਕਰਾਂਗੇ। ਸੋ ਦੋਸਤੋ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ ਤੇ ਜੇ ਤੁਸੀਂ ਪੁਰਾਣੇ ਹੋ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕੀਤੇ ਬਿਨਾਂ ਜਾਣਾ ਨਹੀਂ ਹੈ। ਆਪਣੇ ਉਹਨਾਂ ਸਾਰੇ ਸੰਗੀ ਸਾਥੀਆਂ ਨਾਲ ਇਸ ਵੀਡੀਓ ਨੂੰ ਸ਼ੇਅਰ ਕਰਨਾ ਹੈ ਤਾਂ ਕਿ ਜਿਹੜੀ ਗੱਲਬਾਤ ਆਪਾਂ ਹੁਣ ਕਰਨ ਲਈ ਇੱਥੇ ਆਏ ਹਾਂ, ਉਹ ਉਹਨਾਂ ਸਾਰਿਆਂ ਤੱਕ ਪਹੁੰਚ ਸਕੇ। ਸੋ ਗੱਲਬਾਤ ਆਪਾਂ ਇਹਦੇ ਵਿੱਚ ਅੱਜ ਬੜੀਆਂ ਕਰਨੀਆਂ ਨੇ। ਮੈਂ ਤੁਹਾਨੂੰ ਪਹਿਲਾਂ ਹੀ ਟੌਪਿਕ ਦੱਸ ਦੇਣਾ ਸੀ ਕਿਹੜੀ ਕਿਹੜੀ ਗੱਲ ਇਹਦੇ ਵਿੱਚ ਕਰਾਂਗੇ। ਸੋ ਤੁਹਾਡਾ ਸਮਾਂ ਜਿਹੜਾ ਜ਼ਿਆਦਾ ਨਹੀਂ ਲਵਾਂਗੇ ਤੇ ਆਪਾਂ ਜਿਹੜੀ ਗੱਲਬਾਤ ਉਹ ਕਰਨੀ ਹੈ ਕਿ ਪਹਿਲੀ ਜਿਹੜੀ ਗੱਲ ਹੈ ਆਪਣੀ, ਉਹ ਹੈ PSTET 2026 ਦੇ ਵਿੱਚ ਹੋ ਰਿਹਾ। ਸੋ ਪਹਿਲਾਂ ਤਾਂ ਇਹ ਹੁੰਦਾ ਹੈ ਜੀ, PSTET ਦੇਣ ਲਈ ਜਿਹੜੀ ਤੁਹਾਡੀ ਏਜ ਲਿਮਿਟ ਹੁੰਦੀ ਨਹੀਂ ਹੈ, ਪਰ PSTET ਦੀ ਵੈਸੇ ਤੁਹਾਨੂੰ ਦੱਸ ਦੀ ਇਨਫੋਰਮੇਸ਼ਨ ਦੇ ਲਈ ਕਿ PSTET 2026 ਦੇ ਵਿੱਚ ਹੋ ਰਿਹਾ ਹੈ, ਪਰ ਇਹ PSTET ਜਿਹੜਾ ਇਹ 2025 ਦਾ ਹੈ। ਤੁਸੀਂ ਪੋਰਟਲ ਤੇ ਵੀ ਦੇਖ ਲਿਆ ਹੋਣਾ, pstet2025.org। ਸੋ PSTET 2025 ਦਾ ਹੈ ਤੇ ਜਦੋਂ ਫਾਰਮ ਅਸੀਂ ਭਰਦੇ ਹਾਂ, ਉਸ ਦੇ ਵਿੱਚ ਏਜ ਲਿਮਿਟ ਵੀ ਜਿਹੜੀ ਹੈ ਉਹ 1 ਜਨਵਰੀ 2026 ਦੇ ਹਿਸਾਬ ਨਾਲ ਨਹੀਂ, 1 ਜਨਵਰੀ 2025 ਦੇ ਹਿਸਾਬ ਨਾਲ ਕਾਊਂਟ ਹੁੰਦੀ ਹੈ। ਯਾਨੀ ਕਿ ਜਿਹੜਾ ਇਹ ਟੈਟ ਹੈ, 1 ਸਾਲ 2 ਮਹੀਨੇ ਲੇਟ ਹੋਣ ਜਾ ਰਿਹਾ ਹੈ। ਸੋ ਪਰ ਇਹਦੀ ਜਿਹੜੀ ਏਜ ਲਿਮਿਟ ਹੈ, 14 ਮਹੀਨੇ ਪਹਿਲਾਂ ਦੀ ਹੀ ਕਾਊਂਟ ਕੀਤੀ ਜਾਏਗੀ ਤੁਹਾਡੀ ਏਜ। ਇੱਕ ਤਾਂ ਇਹ ਸੀ ਮੇਜਰ ਇਨਫੋਰਮੇਸ਼ਨ PSTET 2025। ਦੂਜੀ ਜਿਹੜੀ ਗੱਲਬਾਤ ਹੈ ਅਸੀਂ ਕਿ ਇਸ ਵਾਰ ਪੇਪਰ ਦੇਣ ਵਾਲੇ ਕੈਂਡੀਡੇਟ ਜਿਹੜੇ ਹੈ, ਉਹ ਤੁਹਾਨੂੰ ਅੱਗੇ ਨਾਲੋਂ ਜ਼ਿਆਦਾ ਦਿਖ ਸਕਦੇ ਹੈ। ਵੈਸੇ ਤਾਂ ਕੀ ਹੁੰਦਾ ਕਿ ਹਰ ਵਾਰ ਪੀਟੈਟ ਦੇ ਵਿੱਚ ਹੁਣ ਗਿਣਤੀ ਬਰਾਬਰ ਰਹਿੰਦੀ। ਉਹਦਾ ਕਾਰਨ ਕਿਉਂਕਿ ਜਿਨ੍ਹਾਂ ਦਾ PSTET clear ਹੋ ਜਾਂਦਾ ਹੈ, ਮੰਨ ਲਓ 30,000, 35,000, 40,000, 45,000 ਬੱਚਿਆਂ ਦਾ ਜਦੋਂ ਟੈਟ ਕਲੀਅਰ ਹੋ ਜਾਂਦਾ ਹੈ, ਸੋ ਉਹ ਬੱਚੇ ਅਗਲੀ ਵਾਰ ਪੇਪਰ ਨਹੀਂ ਦਿੰਦੇ ਆ। ਉਹਦਾ ਕਾਰਨ ਹੈ ਕਿ PSTET ਦੀ ਜਿਹੜੀ ਵੈਲਿਡਿਟੀ ਹੈ ਕਲੀਅਰ ਕਰਨ ਦੀ, ਉਹ ਹੁਣ ਲਾਈਫ ਟਾਈਮ ਹੋ ਗਈ ਹੈ। ਸੋ ਇਸ ਕਰਕੇ ਕੋਈ ਵੀ ਕੈਂਡੀਡੇਟ ਪੇਪਰ ਨੂੰ ਦੁਬਾਰਾ ਨਹੀਂ ਦਿੰਦਾ। ਪਰ ਇਸ ਵਾਰ ਮਾਨਯੋਗ ਸੁਪਰੀਮ ਕੋਰਟ ਦੇ ਜਿਹੜੇ ਆਰਡਰ ਨੇ ਕਿ ਜਿਹੜੇ ਲੋਕ ਨੌਕਰੀਆਂ ਕਰ ਰਹੇ ਨੇ, ਜਿਨ੍ਹਾਂ ਨੇ ਪ੍ਰਮੋਸ਼ਨ ਲੈਣੀ ਹੈ ਪ੍ਰਾਇਮਰੀ ਤੋਂ ਮਾਸਟਰ ਕੈਡਰ ਦੀ, ਸੋ ਉਹਨਾਂ ਲਈ ਟੈਟ ਜ਼ਰੂਰੀ ਕਰਤਾ। ਦੂਜੇ ਨੰਬਰ ਤੇ ਜਿਹੜੇ ਲੋਕ ਪ੍ਰਮੋਸ਼ਨਾਂ ਲੈ ਚੁੱਕੇ ਨੇ ਪੁਰਾਣੇ ਸਮਿਆਂ ਦੇ ਵਿੱਚ ਵੀ, ਅਗਰ ਉਹਨਾਂ ਦੀ ਸਰਵਿਸ 5 ਸਾਲ ਤੋਂ ਥੱਲੇ ਦੀ ਰਹਿੰਦੀ ਹੈ, ਸੋ ਉਹਨਾਂ ਨੂੰ ਵੀ ਟੈਟ ਜਿਹੜਾ ਲਾਜ਼ਮੀ ਕਰਤਾ ਬੀਐਡ ਵਾਲਾ। ਸੋ ਇਸ ਕਰਕੇ ਉਹ ਲੋਕ ਸਾਰੇ ਹੀ ਜਿਹੜੇ ਹੈ ਉਹ ਟੈਟ ਦੇਣਗੇ। ਇਸ ਕਰਕੇ ਪੀਟੈਟ ਦੇ ਵਿੱਚ ਇਸ ਵਾਰ ਤੁਹਾਨੂੰ ਜਿਹੜੀ ਭੀੜ ਹੈ ਜਾਂ ਜਿਹੜੇ ਕੈਂਡੀਡੇਟ ਨੇ, ਜਿਹੜੀ ਗਿਣਤੀ ਹੈ, ਉਹ ਲੋੜ ਨਾਲੋਂ ਜਿਹੜੀ ਉਹ ਜ਼ਿਆਦਾ ਵੇਖਣ ਨੂੰ ਮਿਲ ਸਕਦੀ ਹੈ। ਬਹੁਤ ਜ਼ਿਆਦਾ ਨਹੀਂ, ਜੇਕਰ ਅੱਗੇ 2 ਲੱਖ ਬੱਚਾ ਪੇਪਰ ਦਿੰਦਾ, ਸੋ ਹੋ ਸਕਦਾ 2.5 ਲੱਖ ਦੇ ਦੇ। ਜੇ ਆਮ ਅਨੁਮਾਨਿਤ 1.5 ਲੱਖ ਬੱਚਾ ਪੇਪਰ ਦਿੰਦਾ ਤਾਂ ਹੋ ਸਕਦਾ ਐਤਕੀ 2 ਲੱਖ ਦੇ ਲਵੇ। ਸੋ ਇੰਨੀ ਕੁ ਜਿਹੜੀ ਚੀਜ਼ ਜਿਹੜੀ ਉਹ ਹੋਣੀ ਹੈ, ਲੋੜ ਤੋਂ ਵੱਧ ਜਿਹੜੇ ਆ ਉਹ ਕੈਂਡੀਡੇਟ ਜਿਹੜੇ ਪੇਪਰ ਦੇਣਗੇ। ਤੇ ਤੀਸਰੀ ਜਿਹੜੀ ਚੀਜ਼ ਹੈ, ਜਿਹੜੀ ਸਭ ਤੋਂ ਅਹਿਮ ਹੈ, ਜਿਹੜੀ ਤੁਹਾਨੂੰ ਇੱਕ ਪੀਟੈਟ ਦੇ ਕੈਂਡੀਡੇਟ ਹੋਣ ਦੇ ਨਾਤੇ ਜ਼ਰੂਰ ਪਤਾ ਹੋਣੀ ਚਾਹੀਦੀ ਹੈ, ਜਿਵੇਂ ਅਸੀਂ ਸਕੂਲ ਦੇ ਵਿੱਚ ਜਦੋਂ ਪੜ੍ਹਦੇ ਹੁੰਦੇ ਆ ਤਾਂ ਸਾਨੂੰ ਇਦਾਂ ਲੱਗਦਾ ਬਈ ਸਕੂਲ 'ਚ ਚਾਰ ਅਧਿਆਪਕ ਨੇ ਜਿਹੜੇ ਸਾਨੂੰ ਇੱਕ ਵਿਸ਼ਾ ਪੜ੍ਹਾਉਂਦੇ ਨੇ ਤੇ ਉਹ ਅੱਡ ਅੱਡ ਸੈਕਸ਼ਨਾਂ ਨੂੰ ਇੱਕ ਵਿਸ਼ਾ ਪੜ੍ਹਾਉਂਦੇ, ਪਰ ਬੱਚਿਆਂ ਨੂੰ ਬੜੀ ਕਿਉਰਿਓਸਿਟੀ ਹੁੰਦੀ ਹੈ ਕਿ ਪੇਪਰ ਬਣਾਉਣ ਵਾਲਾ ਅਧਿਆਪਕ ਕਿਹੜਾ ਹੋਏਗਾ। ਉਸ ਦਾ ਕਾਰਨ ਇਹ ਹੈ ਕਿ ਜਦੋਂ ਤੁਹਾਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਪੇਪਰ ਬਣਾਉਣ ਵਾਲਾ ਅਧਿਆਪਕ ਇਹ ਹੈ, ਸੋ ਤੁਹਾਨੂੰ ਥੋੜ੍ਹਾ ਜਿਹਾ ਹੌਸਲਾ ਮਿਲਦਾ ਬਈ ਇਹ ਅਧਿਆਪਕ ਤਾਂ ਇਹਦੇ ਪੁਰਾਣੇ ਪੇਪਰ ਇਹ ਇਸ ਤਰੀਕੇ ਨਾਲ ਪਾਉਂਦੇ ਨੇ, ਇਹਨਾਂ ਦਾ ਪੇਪਰ ਜਿਹੜਾ ਹੈ ਉਹ ਔਖਾ ਨਹੀਂ ਹੁੰਦਾ, ਜਾਂ ਇਹਨਾਂ ਦੇ ਸਵਾਲ ਜਿਹੜੇ ਆ ਉਹ ਡੈਪਥ 'ਚ ਨਹੀਂ ਹੁੰਦੇ, ਜਾਂ ਉਹ ਅਧਿਆਪਕ ਜਿਹੜਾ ਹੈ ਸਵਾਲ ਕਿਤਾਬ ਵਿੱਚੋਂ ਪਾ ਦਿੰਦੇ ਆ ਜਾਂ ਉਦਾਹਰਨਾਂ ਵਿੱਚੋਂ ਪਾ ਦਿੰਦੇ ਆ, ਜਾਂ ਉਹ ਔਖਾ ਪੇਪਰ ਪਾਉਂਦੇ ਆ। ਸੋ ਇਸ ਤਰੀਕੇ ਨਾਲ ਤੁਹਾਡੀ ਇੱਕ ਮੈਂਟੈਲਿਟੀ ਬਣ ਜਾਂਦੀ ਹੈ ਤੁਹਾਡੇ ਪੇਪਰ ਨੂੰ ਲੈ ਕੇ। ਇਸੇ ਤਰੀਕੇ ਨਾਲ PSTET ਦੇ ਬਾਰੇ ਵੀ ਆਪਾਂ ਜਿਹੜੀ ਗੱਲਬਾਤ ਹੈ ਉਹ ਇਸੇ ਤਰੀਕੇ ਨਾਲ ਦੇਖਣੀ ਹੈ ਕਿ ਪੇਪਰ ਨੂੰ ਕੰਡਕਟ ਕਰਾਉਣ ਦੀ ਅਥਾਰਟੀ ਕਿਹਦੇ ਕੋਲ ਗਈ ਹੈ। ਪਹਿਲਾਂ ਤਾਂ ਇਹ ਦੱਸ ਦਈਏ ਕਿ PSTET ਹਮੇਸ਼ਾ SCERT ਦੇ ਜਿਹੜਾ ਅੰਡਰ ਰਹਿੰਦਾ ਹੈ, ਸਿੱਖਿਆ ਵਿਭਾਗ SCERT ਦੇ ਅੰਡਰ ਰਹਿੰਦਾ ਹੈ, ਤੇ ਇਹ ਹਮੇਸ਼ਾ ਅਲੱਗ-ਅਲੱਗ ਜਿਹੜੇ ਆ ਉਹ ਅਦਾਰਿਆਂ ਨੂੰ ਦਿੰਦੇ ਰਹਿੰਦੇ ਨੇ ਕਿ PSTET conduct ਕਰਵਾ ਕੇ ਦਿਓ। ਕਈ ਵਾਰੀ ਪੰਜਾਬ ਸਕੂਲ ਸਿੱਖਿਆ ਬੋਰਡ ਨੂੰ ਵੀ ਦਿੱਤਾ ਹੋਇਆ ਹੈ, GNDU ਨੂੰ ਵੀ ਦੇ ਦਿੰਦੇ ਨੇ। ਸੋ ਇਸ ਵਾਰ ਵੀ ਜਿਹੜਾ PSTET conduct ਕਰਵਾਉਣ ਦੀ ਜਿਹੜੀ ਅਥਾਰਟੀ ਹੈ ਉਹ GNDU ਨੂੰ ਦੇਤੀ। GNDU ਭਾਵ ਗੁਰੂ ਨਾਨਕ ਦੇਵ ਯੂਨੀਵਰਸਿਟੀ, ਜਿਹੜੀ ਅੰਮ੍ਰਿਤਸਰ ਦੇ ਵਿੱਚ ਹੈਗੀ ਹੈ। ਸੋ ਉਹਨਾਂ ਨੂੰ ਜਿਹੜੀ ਹੈ PSTET 2025 conduct ਕਰਵਾਉਣ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਸੋ ਤੁਹਾਨੂੰ ਇਹ ਵੀ ਦੱਸ ਦਈਏ ਕਿ GNDU ਨੇ ਪਹਿਲੀ ਵਾਰ PSTET conduct ਨਹੀਂ ਕਰਵਾਉਣਾ। GNDU ਬੜੀ ਵਾਰ ਪਹਿਲਾਂ ਵੀ PSTET conduct ਕਰਵਾ ਚੁੱਕੀ ਹੈ। ਨੰਬਰ ਦੂਜਾ, GNDU ਅਜਿਹੀ ਯੂਨੀਵਰਸਿਟੀ ਹੈ ਜਿਹੜੀ ਪੰਜਾਬ ਦੇ ਮਾਸਟਰ ਕੈਡਰ ਦੇ ਪੇਪਰ ਵੀ ਤਕਰੀਬਨ ਅੱਜ ਤੱਕ ਦੇ ਜਿੰਨੇ ਪੇਪਰ ਮਾਸਟਰ ਕੈਡਰ ਦੇ ਹੋਏ ਨੇ, ਉਹਨਾਂ ਨੂੰ ਕੰਡਕਟ ਜਿਹੜਾ ਕਰਵਾਇਆ ਉਹ GNDU ਨੇ ਕਰਵਾਇਆ। GNDU ਹੀ ਉਹਨਾਂ ਨੂੰ ਬਣਾਉਂਦੀ ਰਹੀ ਹੈ। ਸੋ ਇਸ ਕਰਕੇ GNDU ਦਾ ਜਿਹੜਾ ਪ੍ਰਭਾਵ ਹੈ PSTET ਔਰ ਮਾਸਟਰ ਕੈਡਰ, ਜਿਵੇਂ ਅਸੀਂ ਕਈ ਵਾਰ ਕਹਿੰਦੇ ਕਿ ਅਸੀਂ ਪੁਰਾਣੇ ਪੇਪਰ ਕਰ ਲਈਏ, ਹੁਣ ਪੁਰਾਣੇ ਪੇਪਰ ਕਰਨ ਦਾ ਕਈ ਵਾਰ ਸਾਨੂੰ ਫਾਇਦਾ ਮਿਲ ਜਾਂਦਾ। ਜਿਵੇਂ ਮੰਨ ਲਓ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਜਦੋਂ ਟੈਟ ਕੰਡਕਟ ਕਰਾਇਆ ਸੀ, ਉਦੋਂ ਪੁਰਾਣੇ ਪੇਪਰਾਂ ਦੇ ਨਾਲ ਮਿਲਦਾ ਜੁਲਦਾ ਪੈਟਰਨ ਨਹੀਂ ਸੀ ਮਿਲਿਆ। ਕਾਰਨ ਕਿਉਂਕਿ ਜਿਹੜੇ ਪੁਰਾਣੇ ਪੇਪਰ ਉਹ ਜ਼ਿਆਦਾਤਰ GNDU ਨੇ ਕੰਡਕਟ ਕਰਾਏ ਹੋਏ ਆ, ਤੇ ਉਦੋਂ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਲਿਆ ਤਾਂ ਪੁਰਾਣੇ ਪੇਪਰਾਂ ਵਿੱਚੋਂ ਬਹੁਤਾ ਦੇਖਣ ਨੂੰ ਨਹੀਂ ਮਿਲਿਆ। ਪਰ ਹੁਣ GNDU conduct ਕਰਾ ਰਹੀ ਹੈ, ਸੋ ਤੁਹਾਨੂੰ ਪਹਿਲੀ ਹਦਾਇਤ ਹੀ ਇਹੀ ਹੈ ਵੀ ਪੁਰਾਣੇ ਪੇਪਰ ਜ਼ਰੂਰ ਦੇਖੋ, ਕਿਉਂਕਿ ਉਹਨਾਂ ਨਾਲ ਮਿਲਦਾ ਜੁਲਦਾ ਜਿਹੜਾ ਪੈਟਰਨ ਹੈ ਤੁਹਾਨੂੰ ਦੇਖਣ ਨੂੰ ਮਿਲ ਸਕਦਾ ਹੈ। ਦੂਜੀ ਚੀਜ਼, GNDU ਦਾ ਪੇਪਰ ਜਿਹੜਾ ਹੈ ਉਹ ਬਹੁਤ ਉੱਚੇ ਪੱਧਰ ਦਾ ਵੀ ਨਹੀਂ ਹੁੰਦਾ, ਬਹੁਤ ਨਿਮਨ ਪੱਧਰ ਦਾ ਵੀ ਨਹੀਂ ਹੁੰਦਾ। GNDU ਦੇ ਪੇਪਰ 'ਚ ਤੁਹਾਨੂੰ ਸਾਈਕੋਲੋਜੀ ਜਿਹੜੀ ਹੈ ਉਹ CTET ਵਾਂਗੂ ਜਿਹੜੀ ਉਹ ਮਿਲ ਜਾਂਦੀ ਹੈ। ਬਹੁਤ ਸਿੱਧੇ ਸਿੱਧੇ ਥਿਓਰੇਟੀਕਲ ਕੁਐਸਚਨਸ ਜਿਹੜੇ ਉਹ ਨਹੀਂ ਮਿਲਦੇ। ਕਈ ਵਾਰੀ ਤੁਹਾਨੂੰ ਕੋਈ ਉਦਾਹਰਣ ਦੇ ਕੇ, ਤੁਹਾਨੂੰ ਕਿਸੇ ਤਰ੍ਹਾਂ ਦਾ ਉਦਾਹਰਣਾਂ ਦੇ ਵਿੱਚੋਂ ਬਿਮਾਰੀਆਂ, ਜਿਵੇਂ ਅਸੀਂ ਪੜ੍ਹਦੇ ਹਾਂ ਬੱਚਿਆਂ ਨੂੰ ਡਿਸਲੈਕਸੀਆ, ਡਿਸਕੈਲਕੁਲੀਆ, ਇਦਾਂ ਦੇ ਜਿਹੜੇ ਕੁਐਸਚਨਸ ਨੇ, ਪੈਡਾਗੋਜੀਕਲ ਇਸ਼ੂਜ਼ ਜਿਹੜੇ ਉਹ ਜ਼ਿਆਦਾ ਚੱਕੇ ਜਾਂਦੇ ਨੇ। ਟੂ the point questions ਜਿਹੜੇ ਘੱਟ ਦੇਖਣ ਨੂੰ ਮਿਲਦੇ ਨੇ। ਇਹ GNDU ਦਾ ਪੈਟਰਨ ਹੁੰਦਾ ਹੈ। ਜੇ ਅਸੀਂ ਸਬਜੈਕਟਸ ਦੀ ਗੱਲ ਕਰੀਏ ਤਾਂ ਉਹ ਵੀ ਟੂ the point topic ਤੇ ਰਹਿੰਦੇ ਨੇ। ਪੈਡਾਗੋਜੀਕਲ ਇਸ਼ੂ ਜਿਹੜਾ ਹੈ ਉਹ ਉਸ ਤਰੀਕੇ ਨਾਲ ਰਹਿੰਦਾ। ਤੇ ਉਸ ਤੋਂ ਵੀ ਅਗਲੀ ਚੀਜ਼, ਜੇ ਤੁਸੀਂ ਸਿਲੇਬਸ ਦੇਖਿਆ ਹੋਵੇ PSTET ਦਾ, ਜਿਹੜਾ ਪਿਛਲੇ ਸਾਲ ਇਹਨਾਂ ਨੇ ਬਹੁਤ 32-33 ਪੇਜਾਂ ਦਾ ਬਣਾਇਆ ਸੀ ਪਿਛਲੀ ਵਾਰ ਵੀ, ਸੋ ਇਸ ਵਾਰ ਵੀ 32 ਤੋਂ 34 ਪੇਜਾਂ ਦਾ ਸਿਲੇਬਸ ਜਿਹੜਾ ਇਹਨਾਂ ਨੇ ਅਪਲੋਡ ਕੀਤਾ ਹੈ। ਉਸ ਦੇ ਵਿੱਚ ਵੀ ਇੱਕ ਚੀਜ਼ ਜਿਹੜੀ ਹੈ ਬੜੀ ਕਮਾਲ ਦੀ ਹੈ ਕਿ ਜਿਹੜਾ ਆਮ ਤੌਰ ਤੇ ਅਸੀਂ CTET ਵਿੱਚ ਇਹ ਦੇਖਦੇ ਸੀ ਕਿ 30 ਪੇਜਾਂ, 30 ਪ੍ਰਸ਼ਨ ਜਦੋਂ ਆਉਂਦੇ ਨੇ ਲੈਂਗੁਏਜ ਦੇ, ਸੋ ਉਸ ਦੇ ਵਿੱਚ ਪੈਡਾਗੋਜੀਕਲ ਇਸ਼ੂ ਪੰਜਾਬ ਦੇ ਵਿੱਚ ਅਸੀਂ ਮੰਨਦੇ ਹਾਂ ਕਿ ਪੰਜਾਬੀ ਜਦੋਂ ਆਉਂਦੀ ਹੈ ਤਾਂ ਉਸ ਵਿੱਚ ਇੱਕ ਕਵਿਤਾ, ਇੱਕ ਪੈਰਾ, ਇੱਕ ਕਵਿਤਾ 8 ਨੰਬਰ ਦੀ ਹੋ ਗਈ, ਪੈਰਾ 7 ਨੰਬਰ ਦਾ ਹੋ ਗਿਆ, 15 ਨੰਬਰ ਪੂਰੇ ਹੋ ਗਏ। ਇੰਗਲਿਸ਼ ਦੇ ਵਿੱਚ ਇੱਕ ਪੈਰਾ 8 ਕੁਐਸਚਨ, ਇੱਕ ਪੈਰੇ ਦੇ ਵਿੱਚ 7 ਕੁਐਸਚਨਸ ਜਿਹੜੇ ਨੇ ਉਹ ਆ ਜਾਂਦੇ ਨੇ। ਸੋ ਇਸ ਤਰੀਕੇ ਨਾਲ ਜਦੋਂ ਅਸੀਂ ਦੇਖਦੇ ਹਾਂ, ਸੋ ਪੈਡਾਗੋਜੀਕਲ ਇਸ਼ੂ ਜਿਹੜੇ ਨੇ ਉਹ ਪਾਏ ਜਾਂਦੇ ਨੇ। ਹੁਣ ਜਿਹੜਾ ਹੈ ਉਹਨਾਂ ਨੇ ਕਿਹਾ ਕਿ 45 ਤੋਂ 50% ਦੀ ਰੇਸ਼ੋ ਜਿਹੜੀ ਹੈ ਉਹ ਪੇਪਰ 'ਚ ਰਹੇਗੀ, ਯਾਨੀ ਕਿ ਉਹ ਕਹਿ ਰਹੇ ਨੇ ਕਿ 13 ਤੋਂ 15 ਕੁਐਸਚਨ ਜਿਹੜੇ ਅਸੀਂ ਪੈਡਾਗੋਜੀ ਦੇ ਪਾਵਾਂਗੇ ਕਿਸੇ ਵੀ ਲੈਂਗੁਏਜ ਦੇ ਵਿੱਚ। ਸੋ 13 ਤੋਂ 15 ਵੀ ਹੋ ਸਕਦੇ ਨੇ, 12 ਵੀ ਹੋ ਸਕਦੇ, 11 ਵੀ ਹੋ ਸਕਦੇ, ਅਨੁਮਾਨ 10 ਕੁਐਸਚਨ ਅਸੀਂ ਪੈਡਾਗੋਜੀ ਦੇ ਮੰਨ ਕੇ ਚੱਲਦੇ ਹਾਂ। ਸੋ ਇਹ ਵੀ ਤੁਸੀਂ ਧਿਆਨ ਰੱਖਣਾ ਹੈ ਕਿ ਸਿਲੇਬਸ ਦੇ ਵਿੱਚ ਮੈਂਸ਼ਨ ਕੀਤਾ ਗਿਆ ਹੈ ਕਿ ਸਪੈਸ਼ਲ ਜਿਹੜਾ ਹੈ। ਉਸ ਤੋਂ ਬਾਅਦ ਹੈ ਪੇਪਰ ਸੌਖਾ ਜਾਂ ਔਖਾ ਆਊਗਾ। ਦੇਖੋ, ਪੇਪਰ ਸੌਖਾ ਜਾਂ ਔਖਾ ਪਹਿਲ ਇਹ ਹੁੰਦੀ, ਜਦੋਂ ਅਸੀਂ ਪੜ੍ਹਾਂਗੇ ਹੀ ਨਹੀਂ ਤਾਂ ਸਾਡੇ ਲਈ ਸੌਖਾ ਪੇਪਰ ਵੀ ਸਭ ਤੋਂ ਔਖਾ ਮੰਨਿਆ ਜਾਏਗਾ। ਭਾਵੇਂ ਪੇਪਰ ਦਾ ਪੱਧਰ ਬਹੁਤ ਨਿਮਨ ਹੋਵੇ, ਉਹ ਵੀ ਸਾਨੂੰ ਜਿਹੜਾ ਪੇਪਰ ਹੈ ਉਹ ਔਖਾ ਹੀ ਲੱਗੂਗਾ। ਦੂਸਰਾ ਨੂੰ ਜਿਹੜਾ ਬਹੁਤ ਪੜ੍ਹ ਕੇ ਜਾ ਰਿਹਾ ਪੇਪਰ, ਕਈ ਵਾਰ ਉਹਨੂੰ ਵੀ ਔਖਾ ਲੱਗਦਾ। ਸੋ ਇਹ ਜਦੋਂ GNDU conduct ਕਰਾਉਂਦੀ, ਪੇਪਰ ਬਹੁਤ ਔਖਾ ਨਹੀਂ ਲੱਗਦਾ। ਜੇ ਤੁਸੀਂ ਬਹੁਤ ਅੱਛੀ ਤਿਆਰੀ ਕੀਤੀ ਹੈ, ਤੁਹਾਨੂੰ 100 ਨੰਬਰ ਦਾ ਅੰਕੜਾ ਵੀ ਛੂਹਣ ਨੂੰ ਮਿਲ ਜਾਂਦਾ, ਖਾਸ ਕਰਕੇ ਪ੍ਰਾਇਮਰੀ ਦੇ ਜਿਹੜੇ ਪੇਪਰ ਹੁੰਦੇ ਆ। ਜਦੋਂ BEd ਦਾ ਪੇਪਰ ਹੁੰਦਾ, ਇਸ ਵਿੱਚ ਅਸੀਂ ਕਹਿ ਸਕਦੇ ਹਾਂ ਵੀ ਜਿਹੜਾ ਪੇਪਰ ਦਾ ਪੱਧਰ ਹੈ, ਤੁਸੀਂ 95 ਨੰਬਰ ਜਿਹੜੇ ਹੈ, ਅਗਰ ਤੁਸੀਂ ਔਸਤ 30 ਦਿਨ ਵੀ ਪੜ੍ਹ ਰਹੇ ਹੋ ਤੇ ਹਰੇਕ ਟੌਪਿਕ ਤੁਸੀਂ ਸਿਰਫ ਰੀਡ ਕਰ ਲਿਆ ਹੈ, ਸਮਝ ਕੇ ਰੀਡ ਕਰ ਲਿਆ, ਬਹੁਤ ਜ਼ਿਆਦਾ ਰੱਟਾ ਨਹੀਂ ਲਾਇਆ, ਬਹੁਤ ਕੁਛ ਨਹੀਂ ਕੀਤਾ, 30 ਦਿਨ ਪੜ੍ਹ ਲਏ ਹੋ ਲਗਾਤਾਰ ਟੌਪਿਕਸ ਨੂੰ, ਤੇ ਬੜੇ ਆਰਾਮ ਨਾਲ ਤੁਸੀਂ 95, 98, 92, 93 ਇੰਨੇ ਨੰਬਰਾਂ ਤੇ ਰਹਿ ਜਾਂਦੇ ਹੋ। 100 ਪਲੱਸ ਨੰਬਰ ਹੁੰਦੇ ਨੇ, ਪਰ ਕਈ ਵਾਰੀ ਬਹੁਤ ਐਕਸਟਰਾ ਆਰਡੀਨਰੀ ਬੱਚਾ ਜਿਹੜਾ ਹੁੰਦਾ, ਜਿਹੜਾ ਪਹਿਲੀ ਤੋਂ ਲੈ ਕੇ ਬਹੁਤ, ਜਿਵੇਂ ਅਸੀਂ ਆਪਣੇ ਆਲੇ ਦੁਆਲੇ ਦੇਖਦੇ ਹਾਂ ਕਿ ਬਹੁਤ ਬੱਚੇ ਜਿਨ੍ਹਾਂ ਦੇ ਬੇਸਿਕ ਬੜੇ ਸਟਰੋਂਗ ਹੁੰਦੇ ਨੇ, ਜਿਹੜੇ ਸ਼ੁਰੂ ਤੋਂ ਹੀ ਬੜੇ ਹੁਸ਼ਿਆਰ ਹੁੰਦੇ ਨੇ, ਸੋ ਉਹਨਾਂ ਦੇ, ਕਿਉਂਕਿ PTET ਦੇ ਵਿੱਚ ਨੰਬਰ ਲੈਣ ਦਾ ਇੱਕ ਇਹ ਵੀ ਦਿੱਕਤ ਹੁੰਦੀ ਹੈ, ਕਿਉਂਕਿ ਇੱਥੇ ਪੰਜ ਵਿਸ਼ੇ ਨੇ ਔਰ ਉਹ ਪੰਜ ਵਿਸ਼ੇ ਇਹੋ ਜਿਹੇ ਹੁੰਦੇ ਨੇ ਜਿਹੜੇ ਅਸੀਂ ਹਮੇਸ਼ਾ ਟੱਚ 'ਚ ਨਹੀਂ ਹੁੰਦੇ। ਜੇ ਕੋਈ ਨੋਨ ਮੈਡੀਕਲ ਦਾ ਹੈ, ਉਹ ਪੰਜਾਬੀ ਦੇ ਟੱਚ 'ਚ ਨਹੀਂ ਹੈ, ਜੇ ਕੋਈ ਆਰਟਸ ਦਾ ਹੈ, ਉਹ ਇੰਗਲਿਸ਼ ਦੇ ਟੱਚ 'ਚ ਨਹੀਂ ਹੈ। ਸਾਈਕੋਲੋਜੀ ਅਸੀਂ ਵੈਸੇ ਹੀ BEd ETT ਦੇ ਵਿੱਚ ਪੜ੍ਹਨੀ ਸ਼ੁਰੂ ਕਰਦੇ ਹਾਂ। ਸੋ ਇਸ ਕਰਕੇ ਇਹ ਸਾਡੇ ਲਈ ਥੋੜ੍ਹਾ ਜਿਹਾ ਡਿਫਰੈਂਟ ਪੱਧਰ ਦਾ ਹੁੰਦਾ। ਸੋ ਇਸ ਕਰਕੇ ਇਸ ਵਿੱਚ 90 ਤੋਂ 100 ਦੀ ਜਿਹੜੀ ਰੇਸ਼ੋ ਬਹੁਤ ਜ਼ਿਆਦਾ ਰਹਿੰਦੀ ਹੈ, 90 ਤੋਂ 100 ਨੰਬਰ ਤੇ ਬਹੁਤ ਜ਼ਿਆਦਾ ਬੱਚਾ ਹੁੰਦਾ। ਸੋ ਜੇ ਤੁਸੀਂ 30 ਦਿਨ ਵੀ ਡਟ ਕੇ ਜਿਹੜੀ ਇਹ ਤਿਆਰੀ ਕਰ ਲਓਗੇ, ਸੋ ਉਮੀਦ ਹੈ ਵੀ ਤੁਸੀਂ ਬਹੁਤ ਅੱਛੇ ਨੰਬਰ ਔਰ ਟੈਟ ਜਿਹੜਾ ਉਹ ਕਲੀਅਰ ਹੋ ਜਾਏਗਾ। ਪਰ ਤੁਹਾਨੂੰ ਪੜ੍ਹਨਾ ਪੈਣਾ ਇੱਕ ਮਹੀਨਾ ਘੱਟੋ ਘੱਟ, ਹਰ ਰੋਜ਼ 2 ਤੋਂ 4 ਘੰਟੇ ਜ਼ਰੂਰ ਪੜ੍ਹੋ, ਪੁਰਾਣੇ ਪੇਪਰ ਜ਼ਰੂਰ ਕਰੋ, ਕਿਉਂਕਿ GNDU ਲੈ ਰਹੀ ਹੈ, ਪੁਰਾਣੇ ਪੇਪਰਾਂ ਤੇ ਜ਼ਰੂਰ ਫੋਕਸ ਕਰੋ। ਲਾਸਟ ਚੀਜ਼ ਹੈ ਜੀ ਵੀ ਤਿਆਰੀ ਕਿਵੇਂ ਕਰੀਏ। ਦੇਖੋ, ਤਿਆਰੀ ਜਿਹੜੀ ਹੈ, ਜੇ ਅਨੁਭਵ ਦੇ ਨਾਲ ਅਸੀਂ ਦੱਸੀਏ ਤੇ ਤਿਆਰੀ ਜਿਹੜੀ ਹੈ ਤੁਸੀਂ ਕਰ ਸਕਦੇ ਹੋ। ਪਹਿਲ ਹੈ ਪੁਰਾਣੇ ਪੇਪਰਾਂ ਦੀ, ਕਿਉਂਕਿ ਹੁਣ ਤੱਕ 10 ਤੋਂ 11 PTET ਹੋ ਚੁੱਕੇ ਹੈ ਔਰ 10 ਤੋਂ 11 PTET ਭਾਵ 30 ਸਾਈਕੋਲੋਜੀ ਦੇ ਕੁਐਸਚਨ ਗੁਣਾ 10, 300, ਫਿਰ ETT ਦੇ ਵੀ 10 ਪੇਪਰ, 300 ਗੁਣਾ 300 ਜਮ੍ਹਾਂ 300, 600 ਕੁਐਸਚਨ ਜਿਹੜੇ ਆ ਸਾਈਕੋਲੋਜੀ ਦੇ ਹੋ ਗਏ। 600 ਕੁਐਸਚਨ ਇਹ ਹੋ ਗਏ ਨੇ। ਤੁਸੀਂ CTET ਦੀ ਸਾਈਕੋਲੋਜੀ ਹੱਲ ਕਰ ਸਕਦੇ ਹੋ। ਤੁਸੀਂ ਭਾਵੇਂ CTET ਦੇ ਪੁਰਾਣੇ ਪੇਪਰ ਤੇ PTET ਦੇ ਪੁਰਾਣੇ ਪੇਪਰ ਵੀ ਹੱਲ ਕਰ ਜਾਓ, ਤਾਂ ਅਨੁਮਾਨਿਤ ਜਿਹੜਾ ਹੈ ਤੁਸੀਂ ਮੰਨ ਕੇ ਚੱਲੋ ਤੁਹਾਨੂੰ CTET ਦੀ, PTET ਦੀ ਸਾਈਕੋਲੋਜੀ ਵਿੱਚ ਜਿਹੜੀ ਦਿੱਕਤ ਨਹੀਂ ਆਏਗੀ। ਜੇ ਤੁਸੀਂ ਮੈਥ ਸਾਇੰਸ ਦੇ ਹੋ ਤਾਂ ਤਾਂ ਵੀ ਤੁਹਾਨੂੰ ਪੁਰਾਣੇ ਪੇਪਰ ਪ੍ਰੈਕਟਿਸ ਕਰੋ, ਤੁਸੀਂ ਟੌਪਿਕ ਦੇਖੋ ਕਿਹੜਾ ਟੌਪਿਕ ਆ ਰਿਹਾ, ਉਸ ਟੌਪਿਕ ਨੂੰ ਪੜ੍ਹੋ ਧਿਆਨ ਨਾਲ। ਤੁਸੀਂ ਪ੍ਰੀਵੀਅਸ ਪੇਪਰ ਵੀ ਚੱਕੋਗੇ, ਤੁਹਾਨੂੰ ਟੌਪਿਕ, ਅੱਵਲ ਤਾਂ ਉਹਨਾਂ ਨੇ ਸਾਰੇ ਟੌਪਿਕ ਹੀ ਕਵਰ ਕੀਤੇ ਹੋਣੇ ਨੇ, ਪਰ ਤੁਸੀਂ ਟੌਪਿਕ ਚੱਕੋਗੇ ਤੁਹਾਨੂੰ ਕੁਐਸਚਨ ਦੀ ਵੈਰਾਈਟੀ ਪਤਾ ਲੱਗੇਗੀ। PTET ਲਈ ਤੁਹਾਨੂੰ ਬਹੁਤ ਜ਼ਿਆਦਾ ਨੌਲੇਜਬਲ ਹੋਣ ਦੀ ਲੋੜ ਵੀ ਨਹੀਂ ਹੈ, PTET ਲਈ ਤੁਹਾਨੂੰ ਬਹੁਤ ਘੱਟ ਨੌਲੇਜ ਦੀ ਲੋੜ ਵੀ ਨਹੀਂ ਹੈ। ਜੇਕਰ ਤੁਸੀਂ ਰੈਗੂਲਰਲੀ ਤੁਹਾਨੂੰ ਟੌਪਿਕ ਕਵਰ ਨੇ ਤੇ ਤੁਸੀਂ ਪੇਪਰ 'ਚ ਬੜਾ ਅੱਛਾ ਜਿਹੜਾ ਪ੍ਰਭਾਵ ਪਾ ਸਕਦੇ ਹੋ ਆਪਦਾ, ਕਿਉਂਕਿ ਇਹਨਾਂ ਪੇਪਰਾਂ ਵਿੱਚ ਨੌਲੇਜ ਘੱਟ ਚੈੱਕ ਹੁੰਦੀ ਹੈ। ਸਾਰਾ ਪੇਪਰ ਆਲਮੋਸਟ ਪੈਡਾਗੋਜੀਕਲ ਇਸ਼ੂ ਬੇਸ ਰਹਿੰਦਾ ਹੈ। ਕਈ ਵਾਰੀ ਅਸੀਂ BEd ETT ਕਰਦੇ ਹੋਏ ਕਲਾਸਾਂ ਬੜੇ ਧਿਆਨ ਨਾਲ ਲਾਈਆਂ ਹੁੰਦੀਆਂ ਨੇ, ਅਸੀਂ ਪੇਪਰ ਬੜੇ ਧਿਆਨ ਨਾਲ ਦਿੱਤੇ ਹੁੰਦੇ BEd ETT ਦੇ। ਕਈ ਵਾਰ ਸਾਨੂੰ ਉੱਥੋਂ ਦੀ ਸਾਈਕੋਲੋਜੀ ਵੀ ਇਫੈਕਟ ਪਾ ਜਾਂਦੀ ਹੈ, ਸਾਨੂੰ ਉਹ ਵੀ ਬੜਾ ਅੱਛਾ ਲੱਗਦਾ ਹੈ। BEd 'ਚ ਅਸੀਂ ਸਕੂਲ ਮੈਨੇਜਮੈਂਟ ਪੜ੍ਹਦੇ ਹਾਂ ਜਦੋਂ ਟੌਪਿਕ, ਸਾਨੂੰ ਉੱਥੋਂ ਪਤਾ ਚੱਲਦਾ ਵੀ ਸਕੂਲ ਨੂੰ ਮੈਨੇਜ ਕਰਨ ਦੇ ਕਈ ਵਾਰੀ ਕੁਐਸਚਨ ਆ ਜਾਂਦੇ ਨੇ। ਬੱਚੇ ਦੀ ਬਿਮਾਰੀਆਂ ਦੇ ਸੰਬੰਧਿਤ, ਜਿਹੜੇ ਬੱਚੇ ਰੈਗੂਲਰ BEd ਕਰਦੇ ਨੇ, ਡਮੀ ਐਡਮਿਸ਼ਨਾਂ ਵਿੱਚ ਨਹੀਂ ਹੁੰਦੇ, ਉਹਨਾਂ ਤੋਂ ਕਈ ਵਾਰ BEd ਦੇ ਦੌਰਾਨ ਟੈਸਟਿੰਗ ਵੀ ਜਿਹੜੀ ਹੈ ਕਿਸੇ ਬੱਚਿਆਂ ਦੀ ਸਾਈਕੋਲੋਜੀਕਲ ਟੈਸਟ ਜਿਹੜੇ ਆਪਾਂ ਕਰਦੇ ਹਾਂ, ਅਲਫਾ ਟੈਸਟ, ਬੀਟਾ ਟੈਸਟ ਜਾਂ ਹੋਰ ਜਿਹੜੇ ਟੈਸਟ ਨੇ, ਪਰਸਨੈਲਿਟੀ ਟੈਸਟ ਹੈ, ਉਹ ਪ੍ਰੈਕਟੀਕਲ ਕਰਵਾਏ ਜਾਂਦੇ ਨੇ। ਸੋ ਬੱਚਿਆਂ ਨੂੰ ਟੈਸਟਾਂ ਦੇ ਨਾਮ ਵੀ ਯਾਦ ਹੋ ਜਾਂਦੇ ਨੇ। ਪਰ ਜਦੋਂ ਅਸੀਂ ਸਿੱਧਾ ਹੀ ਜਦੋਂ ਪੇਪਰ 'ਚ ਕੁਐਸਚਨ ਦੇਖਦੇ ਹਾਂ, ਜਦੋਂ ਅਸੀਂ ਨਹੀਂ ਪੜ੍ਹੇ ਹੁੰਦੇ, ਤਾਂ ਸਾਨੂੰ ਬੜਾ ਇੱਕ ਤਰ੍ਹਾਂ ਦਾ ਰੱਟੇ ਵਾਲਾ ਕੰਮ ਲੱਗਦਾ ਹੈ। ਪਰ ਆਮ ਤੌਰ ਤੇ ਜਿਨ੍ਹਾਂ ਦੀ ਰੈਗੂਲਰ ਹੁੰਦੀ ਹੈ, ਉਹਨਾਂ ਨੂੰ ਬੜੀ ਹੈਲਪ ਮਿਲਦੀ ਹੈ ਰੈਗੂਲਰ BEd ਔਰ ETT ਕੀਤਿਆਂ ਦੀ। ਬਾਕੀ ਬੜੇ ਲੋਕ ਕ੍ਰੈਸ਼ ਕੋਰਸ ਵੀ ਸ਼ੁਰੂ ਕਰਦੇ ਨੇ। ਸੋ ਮੇਰੇ ਹਿਸਾਬ ਨਾਲ ਜੇ ਤੁਸੀਂ ਇੱਕ ਮਹੀਨਾ ਰਹਿ ਗਿਆ ਤੇ ਤੁਸੀਂ ਤਿਆਰੀ ਨਹੀਂ ਕੀਤੀ, ਤਾਂ ਤੁਹਾਨੂੰ ਕ੍ਰੈਸ਼ ਕੋਰਸ ਵੀ ਨਹੀਂ ਲੈਣਾ ਚਾਹੀਦਾ, ਕਿਉਂਕਿ ਫਿਰ ਕ੍ਰੈਸ਼ ਕੋਰਸ ਨਾਲ ਕੀ ਹੁੰਦਾ, ਜਿਵੇਂ ਮੰਨ ਲਓ ਮੈਂ ਆ ਤਾਂ ਮੈਂ ਤੁਹਾਨੂੰ ਮੇਰੀ ਮੈਂਟੈਲਿਟੀ ਦੇ ਹਿਸਾਬ ਨਾਲ ਕੰਮ ਕਰਾਉਂਗਾ, ਪਰ ਮੈਨੂੰ ਤੁਹਾਡੀ ਮੈਂਟੈਲਿਟੀ ਨਹੀਂ ਪਤਾ, ਮੈਨੂੰ ਤੁਹਾਡਾ ਬੇਸ ਨਹੀਂ ਪਤਾ। ਔਰ 30 ਦਿਨ ਜਿਹੜੇ ਆ ਉਹ ਇੰਨੇ ਵੀ ਜਿਹੜੇ ਉਹ ਨਹੀਂ ਹੁੰਦੇ ਕਿ ਕੋਈ ਤੁਹਾਨੂੰ ਆਪਦੀ ਮੈਂਟੈਲਿਟੀ ਨਾਲ ਕਰਵਾਉਣਾ ਸ਼ੁਰੂ ਕਰੇ ਤੇ ਤੁਸੀਂ ਉਹਨਾਂ ਦੇ ਹਿਸਾਬ ਨਾਲ ਚੱਲ ਪਓ। ਨਹੀਂ, ਤੁਹਾਨੂੰ ਇਹਨਾਂ 30 ਦਿਨਾਂ ਦੇ ਵਿੱਚ ਜੇਕਰ ਤੁਸੀਂ ਤਿਆਰੀ ਆਪ ਕਰਨ ਲੱਗੇ ਹੋ, ਤੁਹਾਨੂੰ ਇਹ ਚਾਹੀਦਾ ਵੀ ਤੁਸੀਂ ਆਪ ਪੁਰਾਣੇ ਪੇਪਰ ਜਿਹੜੇ ਆ ਪ੍ਰਿੰਟ ਕਢਵਾਓ, ਉਹਨਾਂ ਦੇ ਵਿੱਚੋਂ ਆਪਣਾ ਦੇਖੋ ਕਿਹੜੇ ਕਿਹੜੇ ਟੌਪਿਕ ਆਏ ਨੇ, ਉਹਨਾਂ ਨੂੰ ਜਾਂਚੋ ਕਿ ਤੁਹਾਨੂੰ ਕਿਵੇਂ ਆ ਰਹੇ ਨੇ। ਮਾਫ ਕਰਨਾ, ਪਿੱਛੋਂ ਆਵਾਜ਼ ਵੀ ਜਿਹੜੀ ਉਹ ਟ੍ਰੇਨ ਦੀ ਆ ਰਹੀ ਹੈ। ਸੋ ਪ੍ਰੀਵੀਅਸ ਪੇਪਰ ਜਿਹੜੇ ਆ, ਜਦੋਂ ਤੁਸੀਂ ਉਹ ਦੇਖੋਗੇ, ਤੁਹਾਡੇ ਕੋਲ ਟੌਪਿਕ ਬੜੇ ਹੋਣਗੇ। ਤੁਸੀਂ ਉਹਨਾਂ ਟੌਪਿਕਸ ਨੂੰ ਲੈ ਕੇ ਔਰ ਆਪਦੀ ਨੋਟਸ ਜਿਹੜੇ ਨੇ ਤੁਸੀਂ ਆਪ ਬਣਾਓ। ਜੇਕਰ ਅਸੀਂ ਹੋਰ ਕਲੈਰਿਟੀ 'ਚ ਗੱਲ ਕਰੀਏ, ਸਾਈਕੋਲੋਜੀ ਲਈ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ। Let's learn Himanshi Singh ਜਿਹੜਾ ਹੈ, ਉਹਨਾਂ ਦਾ ਚੈਨਲ ਦੇਖ ਸਕਦੇ ਹੋ। ਇੰਡੀਆ ਪੱਧਰ ਤੇ ਬੜਾ ਅੱਛਾ ਉਹ ਕਰਾਉਂਦੇ ਨੇ ਔਰ ਬੜੇ ਵਧੀਆ ਨੰਬਰ ਤੁਸੀਂ 30 ਵਿੱਚੋਂ ਲੈ ਸਕਦੇ ਹੋ। ਜੇ SST ਦੀ ਗੱਲ ਕਰੀਏ, ਯੂਨੀਕ ਵਾਲਿਆਂ ਦੀ ਕਿਤਾਬ ਜਿਹੜੀ ਉਹ ਆਉਂਦੀ ਹੈ, ਹਾਲਾਂਕਿ ਮੈਂ ਕਿਸੇ ਦੀ ਉਹ ਨਹੀਂ ਕਰ ਰਿਹਾ ਪ੍ਰਮੋਸ਼ਨ, ਯੂਨੀਕ ਦੀ ਬੁੱਕ ਆਉਂਦੀ ਹੈ, ਪੁਰਾਣੇ ਪੇਪਰ ਦੇਖੋ, ਇੰਨੇ ਨਾਲ ਕੰਮ ਹੋ ਜਾਂਦਾ ਹੈ। ਜੇ ਤੁਸੀਂ ਮੈਥ ਸਾਇੰਸ ਦੇ ਹੋ ਤਾਂ ਤੁਹਾਨੂੰ CTET ਦੇ ਲਈ ਜੋ ਅਰਿਹੰਤ ਦੀ ਬੁੱਕ ਆਉਂਦੀ ਹੈ, ਉਹ ਪੜ੍ਹਨੀ ਚਾਹੀਦੀ ਹੈ। ਪੰਜਾਬ ਲੈਵਲ ਦੇ ਕਿਸੇ ਪਬਲਿਸ਼ਰ ਨੂੰ ਤੁਸੀਂ ਨਾ ਕਰੋ, ਚਾਹੇ ਉਹ AAA ਹੋ ਗਿਆ ਜਾਂ ਸਵਰਨ ਹੋ ਗਿਆ ਜਾਂ ਕੋਈ ਹੋਰ ਵੀ ਹੋ ਗਏ। ਮੈਂ ਡੀਫੇਮ ਤਾਂ ਕਰ ਨਹੀਂ ਰਿਹਾ ਕਿਸੇ ਨੂੰ, ਪਰ ਤੁਹਾਡੀ ਇੱਛਾ ਹੈ ਤੁਸੀਂ ਕਿਹੜੀ ਲੈਣੀ ਹੈ। ਪਰ ਜੋ ਮੇਰਾ ਅਨੁਭਵ ਕਹਿੰਦਾ ਉਹ ਇਹੀ ਹੈ ਵੀ ਪੰਜਾਬ ਪੱਧਰ ਤੇ ਕਿਸੇ ਵੀ ਕਿਤਾਬ ਨੂੰ ਨਾ ਲਓ, ਨਾ ਉਹਨਾਂ ਨੂੰ ਪੜ੍ਹੋ, ਕਿਉਂਕਿ ਉਹਨਾਂ ਵਿੱਚ ਜੇ ਤੁਹਾਨੂੰ 40 ਪ੍ਰਸ਼ਨ ਸਹੀ ਮਿਲਣਗੇ, ਪੰਜ ਗਲਤ ਵੀ ਹੋਣਗੇ, ਤੇ ਉਹ ਪੰਜ ਜਿਹੜੇ ਗਲਤ ਹੁੰਦੇ ਨੇ ਕਈ ਵਾਰੀ ਉਹੀ ਪੇਪਰ 'ਚ ਆ ਜਾਂਦੇ ਆ।
ਸੋ ਇਸ ਕਰਕੇ ਉਹਨਾਂ ਨੂੰ ਵੀ ਜਿਹੜਾ ਅਵੋਇਡ ਕਰੋ। ਅਰਿਹੰਤ ਦੀ ਬੁੱਕ ਲੈ ਸਕਦੇ ਹੋ ਤੁਸੀਂ, ਜਿਹੜੀ ਸੀਟੈਟ ਦੇ ਲਈ ਹੁੰਦੀ ਹੈ, ਉਸ ਦੇ ਵਿੱਚੋਂ ਮੈਥ ਸਾਇੰਸ ਦੀ ਪ੍ਰੈਕਟਿਸ ਕਰੋ, ਥਿਊਰੀ ਪੜ੍ਹੋ ਉਹਦੇ ਵਿੱਚੋਂ। ਔਰ ਜਿਹੜੀ ਸਮਾਜਿਕ ਹੈ, ਉਹਦੇ ਲਈ ਤੁਸੀਂ ਯੂਨੀਕ ਦੀ ਕਿਤਾਬ ਪੜ੍ਹ ਸਕਦੇ ਹੋ। ਬਹੁਤ ਮੋਟੀ ਜਿਹੀ ਕਿਤਾਬ ਆਉਂਦੀ ਹੈ ਯੂਨੀਕ ਵਾਲਿਆਂ ਦੀ ਐਸਐਸਟੀ ਦੀ। 6ਵੀਂ ਤੋਂ 10ਵੀਂ ਦੀ ਐਸਐਸਟੀ ਪੜ੍ਹੋ। ਔਰ ਕਈ ਵਾਰੀ ਅਸੀਂ ਇਹ ਕਹਿ ਲੈਂਦੇ ਕਿ 6ਵੀਂ ਤੋਂ 8ਵੀਂ ਦੀ ਪੜ੍ਹ ਲੈਂਦੇ ਆ ਜੀ, ਪਰ ਤੁਹਾਨੂੰ ਪਤਾ ਹੈ PSTET ਵਾਲੇ ਕਈ ਵਾਰੀ ਸਿਲੇਬਸ ਤੋਂ ਬਾਹਰ ਜਾ ਕੇ ਹੱਥ ਮਾਰਨਾ ਜ਼ਿਆਦਾ ਪਸੰਦ ਕਰਦੇ ਆ। ਇਸ ਕਰਕੇ 9ਵੀਂ 10ਵੀਂ ਦੀ ਜ਼ਰੂਰ ਪੜ੍ਹ ਲਓ ਜੇ ਤੁਹਾਡੇ ਕੋਲ ਸਮਾਂ ਹੈ। ਪੁਰਾਣੇ ਪੇਪਰ ਜ਼ਰੂਰ ਪ੍ਰੈਕਟਿਸ ਕਰੋ। ਤੁਸੀਂ ਪੁਰਾਣੇ ਪੇਪਰ ਕਰੋਗੇ, ਇੰਨੇ ਨਾਲ ਹੀ ਤੁਹਾਨੂੰ ਜਿਹੜਾ ਇੰਨਾ ਹੌਸਲਾ ਮਿਲੇਗਾ, ਜਾਂ ਹੋ ਸਕਦਾ ਡੀਮੋਟੀਵੇਟ ਵੀ ਹੋ ਵੀ ਕੁਝ ਵੀ ਨਹੀਂ ਆਉਂਦਾ ਪੁਰਾਣੇ ਪੇਪਰਾਂ ਦਾ, ਪਰ ਤੁਸੀਂ ਉਹ ਪੁਰਾਣੇ ਪੇਪਰ ਜਿਹੜੇ ਹੱਦੋਂ ਵੱਧ ਪ੍ਰੈਕਟਿਸ ਕਰੋ, ਉਹਨਾਂ ਨੂੰ ਪੂਰੀ ਚੰਗੀ ਤਰ੍ਹਾਂ ਦਿਮਾਗ 'ਚ ਬਿਠਾ ਕੇ ਰੱਖੋ, ਕਿਉਂਕਿ ਪੂਰੇ ਪੇਪਰ 'ਚ ਜੇ 5 ਤੋਂ 10 ਕੁਐਸਚਨ ਵੀ ਪੁਰਾਣੇ ਪੇਪਰਾਂ ਨਾਲ ਮਿਲਦੇ ਜੁਲਦੇ ਆ ਗਏ ਤੇ ਤੁਹਾਨੂੰ ਬੜਾ ਹੌਸਲਾ ਮਿਲੇਗਾ 5-10 ਕੁਐਸਚਨ ਸਿੱਧੇ ਡਾਇਰੈਕਟ ਵੇਖ ਕੇ। ਮੈਥ ਸਾਇੰਸ ਟੋਟਲੀ ਤੁਹਾਡੀ ਪ੍ਰੈਕਟਿਸ ਬੇਸ ਹੈ, ਤੁਹਾਡੀ ਨੌਲੇਜ ਬੇਸ ਹੈ। ਐਸਐਸਟੀ ਜਿਹੜੀ ਉਹ ਨੌਲੇਜ ਬੇਸ ਤਾਂ ਹੁੰਦੀ ਹੈ, ਪਰ ਤੁਹਾਨੂੰ ਫੈਕਟ ਯਾਦ ਕਰਨੇ ਪੈਂਦੇ, ਇਸ ਕਰਕੇ ਤੁਹਾਨੂੰ ਵੱਧ ਪੜ੍ਹਨਾ ਪੈਂਦਾ ਹੈ। ਔਰ ਜਿਹੜੇ ਬਾਕੀ ਦੇ ਪੇਪਰ ਨੇ, ਕੋਈ ਫਿਜ਼ੀਕਲ ਐਜੂਕੇਸ਼ਨ ਹੈ ਜਾਂ ਹੋਮ ਸਾਇੰਸ ਹੈ, ਉਹਨਾਂ ਬਾਰੇ ਮੈਨੂੰ ਕੋਈ ਖਾਸ ਨੌਲੇਜ ਨਹੀਂ ਹੈ, ਇਸ ਕਰਕੇ ਮੈਂ ਇਹ ਕਹਿ ਨਹੀਂ ਸਕਦਾ ਕਿੱਥੋਂ ਪੜ੍ਹੋ। ਬਸ ਇਹੀ ਕਹਿ ਸਕਦਾ ਕਿ 6ਵੀਂ ਤੋਂ 10ਵੀਂ ਵਿੱਚ ਜੇ ਤੁਹਾਡਾ ਕੋਈ ਸਬਜੈਕਟ ਦੇ ਬੁੱਕਸ ਨੇ, ਉਹ ਤੁਸੀਂ ਪੜ੍ਹੋ, ਜਾਂ ਤੁਹਾਨੂੰ ਪੀਟੈਟ ਲਈ ਚਾਹੇ ਉਹ ਫਿਰ ਪੰਜਾਬ ਪੱਧਰ ਦੀਆਂ ਵੀ ਕੋਈ ਕਿਤਾਬਾਂ ਮਿਲਦੀਆਂ, ਉਹਨਾਂ ਨੂੰ ਪੜ੍ਹੋ, ਜਾਂ ਹੋਰ ਵੀ ਜਿਵੇਂ ਤੁਹਾਨੂੰ ਕੋਈ ਗਾਈਡ ਕਰਦਾ ਉਸ ਤਰੀਕੇ ਨਾਲ ਪੜ੍ਹ ਸਕਦੇ ਹੋ। ਪਰ ਲੈਂਗੁਏਜ ਲਈ ਪੁਰਾਣੇ ਪੇਪਰ ਪੜ੍ਹੋ, ਜੋ ਦੋ ਲੈਂਗੁਏਜਸ ਹੋਣੀਆਂ ਨੇ। ਤੁਹਾਡੇ ਸਾਈਕੋਲੋਜੀ ਲਈ let's learn Himanshi Singh ਹੋ ਗਿਆ, ਜਾਂ ਪੁਰਾਣੇ ਪੇਪਰ ਜਿਹੜੇ ਵੇਖ ਕੇ ਪ੍ਰੈਕਟਿਸ ਕਰ ਸਕਦੇ ਹੋ। ਪਰ ਜਿਹੜਾ ਤੁਹਾਡਾ 60 ਨੰਬਰ ਦਾ ਪੋਰਸ਼ਨ ਹੈ, ਉਸ ਬਾਰੇ ਮੈਨੂੰ ਤਾਂ ਨੌਲੇਜ ਨਹੀਂ ਹੈ, ਸੋ ਮੈਂ ਉਸ ਬਾਰੇ ਜਿਹੜੀ ਜਾਣਕਾਰੀ ਨਹੀਂ ਦੇ ਸਕਦਾ। ਸੋ ਇਹ ਪੂਰੀ ਜਾਣਕਾਰੀ ਸੀ ਕਿ ਪੀਟੈਟ ਕੌਣ ਲੈ ਰਿਹਾ ਹੈ, ਸੌਖਾ ਹੋਏਗਾ, ਔਖਾ ਹੋਏਗਾ, ਕਿਵੇਂ ਤਿਆਰੀ ਕਰ ਸਕਦੇ ਹੋ। ਜਿਹੜੇ ਬੇਸਿਕ ਕਨਸੈਪਟ ਸੀ, ਉਹ ਮੈਂ ਆਪਦੇ ਵੱਲੋਂ ਤੁਹਾਡੇ ਨਾਲ ਸਾਂਝੇ ਕੀਤੇ ਹੈ ਤੇ ਉਮੀਦ ਕਰਦਾ ਤੁਹਾਨੂੰ ਚੰਗੇ ਵੀ ਲੱਗੇ ਹੋਣ ਇਹ ਸਾਰੀਆਂ ਚੀਜ਼ਾਂ। ਆਪਦਾ ਟਾਈਮ ਤੁਸੀਂ ਕੱਢਿਆ ਇਸ ਵੀਡੀਓ ਨੂੰ ਦੇਖਣ ਲਈ, ਆਪ ਜੀ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਕੋਈ ਹੋਰ ਜਾਣਕਾਰੀ ਦੀ ਲੋੜ ਹੋਵੇ, ਕਮੈਂਟਾਂ ਦੇ ਵਿੱਚ ਜ਼ਰੂਰ ਆਪ ਜੀ ਪੁੱਛ ਸਕਦੇ ਹੋ। ਟੈਲੀਗ੍ਰਾਮ ਚੈਨਲ ਜ਼ਰੂਰ ਜੁਆਇਨ ਕਰੋ, ਟੈਲੀਗ੍ਰਾਮ ਚੈਨਲ ਬਣਿਆ ਹੋਇਆ ਹੈ। ਕੋਈ ਹੋਰ ਕੁਐਰੀ ਹੁੰਦੀ ਹੈ, ਕੋਈ ਅਪਡੇਟ ਆਉਂਦੀ ਹੈ PSTET ਨੂੰ ਲੈ ਕੇ, ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਧੰਨਵਾਦ, thank you very much. ਜੁੜੇ ਰਹੋ ਚੈਨਲ ਨਾਲ।